ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਲਓ ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਲੱਕਿਆਂ ਦਾ ਇੱਕ ਜੋੜਾ ਬਾਈ। ਠੀਕ ਆ ਬਾਈ, ਆਹ ਦੇਖ ਲਓ ਕਬੂਤਰ, ਇੱਕ ਬੋਦੀਦਾਰ ਹੈ ਕਾਲੀਆਂ ਅੱਖਾਂ ਦਾ, ਇੱਕ ਮੇਰਾ ਖਿਆਲ ਹੈ ਪੀਣੀਆਂ ਜਿਹੀਆਂ ਅੱਖਾਂ ਦਾ ਹੋਊਗਾ। ਠੀਕ ਆ ਬਾਈ, ਇਹ ਜੋੜਾ ਹੀ ਹੈਗਾ ਤੇ ਜੋੜਾ ਹੀ ਦੇਣਾ ਬਾਈ ਆਪਾਂ ਨੇ। ਠੀਕ ਆ ਬਾਈ ਜੀ, ਜੋੜੇ ਦਾ ਰੇਟ ਹੈਗਾ 800 ਰੁਪਏ ਵੀਰੇ, 800 ਰੁਪਏ ਦੇ ਦੇਣੇ ਆ ਬਾਈ ਦੋਏ ਲੱਕੇ। ਲਓ ਬਾਈ ਜੀ, ਇੱਕ ਤਾਂ ਆ ਸੀਗਾ, ਇਹਦੇ ਬੋਦੀ ਆ ਬਾਈ, ਇਹ ਬਿਨਾਂ ਬੋਦੀ ਵਾਲਾ ਹੈਗਾ। ਦੋਏ ਮੌਜੇ ਨੇ ਬਾਈ, ਮੌਜ ਆ ਥੋੜੀ ਥੋੜੀ ਪੈਰਾਂ ਤੇ। ਇਹ ਹੈਗੇ ਦੇਖੋ ਬਾਈ, ਲੱਕੇ ਆ ਬਾਈ, ਦੇਖੋ ਆਹ ਕਾਲੀਆਂ ਅੱਖਾਂ ਦਾ ਬੋਦੀਦਾਰ ਆ ਬਾਈ ਤੇ ਆਹ ਬਿਨਾਂ ਬੋਦੀ ਵਾਲਾ ਬਾਈ। ਠੀਕ ਆ ਬਾਈ ਜੀ, ਇਹਦੇ ਬੋਦੀ ਨਹੀਂ ਹੈਗੀ ਤੇ ਇਹਦੇ ਬੋਦੀ ਆ ਬਾਈ। ਇਹ 800 ਰੁਪਏ ਦੇ ਦੇਣੇ ਆ ਬਾਈ ਦੋਏ। ਠੀਕ ਆ ਬਾਈ ਜੀ, ਤੇ ਜੇ ਕਿਸੇ ਨੂੰ ਲੋੜ ਹੈ ਤਾਂ ਕੰਟੈਕਟ ਕਰ ਲਿਓ ਬਾਈ ਮੇਰੇ ਨਾਲ। ਫੋਨ ਨੰਬਰ ਮੇਰਾ 8872801437 ਮੇਰਾ ਫੋਨ ਨੰਬਰ ਬਾਈ ਜੀ, 8872801437 ਮੇਰਾ ਫੋਨ ਨੰਬਰ ਆ ਬਾਈ ਜੀ। ਠੀਕ ਆ ਬਾਈ ਜੀ, ਤੇ ਜੋ ਨਵੇਂ ਬੰਦੇ ਵੀਡੀਓ ਤੇ ਆਏ ਨੇ ਉਹ ਵੀ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਦੱਬ ਦਿਓ, ਆਉਣ ਵਾਲੀ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂ ਵੀਰਿਓ। ਠੀਕ ਆ ਬਾਈ, ਸਬਸਕ੍ਰਾਈਬ ਕਰਨ ਨਾਲ ਕਿਹੜਾ ਤੁਹਾਡੇ ਪੈਸੇ ਲੱਗਦੇ ਬਾਈ। ਠੀਕ ਆ ਬਾਈ, ਤੇ ਲਓ ਬਾਈ ਕਰੋ ਸ਼ੌਕ, ਇਹ ਜੋੜਾ ਹੀ ਆ ਬਾਈ ਲੱਕਿਆਂ ਦਾ, ਪਰ ਮੈਨੂੰ ਇਹ ਨਹੀਂ ਪਤਾ ਵੀ ਇਹਨਾਂ ਚੋਂ ਕਿਹੜਾ ਨਰ ਹੈ ਕਿਹੜੀ ਮਦੀਨਾ ਬਾਈ। ਇਹ ਹੁਣੇ ਆਈ ਸੀ, ਮੈਂ ਚੱਲ ਵੀਡੀਓ ਬਣਾ ਕੇ ਪਾ ਦਈਏ ਬਾਈ। ਕਿਸੇ ਮੇਰੇ ਵੀਰ ਨੂੰ ਭਰਾ ਨੂੰ ਲੋੜ ਹੈ ਤਾਂ ਕੰਟੈਕਟ ਕਰ ਲਿਓ। ਫੋਨ ਨੰਬਰ ਮੇਰਾ ਤੁਹਾਨੂੰ ਪਤਾ ਹੀ ਹੈਗਾ। ਇਹ 800 ਰੁਪਏ ਦਾ ਆਪਣੇ ਜੋੜਾ ਦੇਣਾ ਬਾਈ, 800 ਰੁਪਏ ਦੇ ਦੇਣੇ ਬਾਈ ਦੋਏ। ਠੀਕ ਆ ਬਾਈ ਜੀ, ਤੇ ਇਹਨਾਂ ਚੋਂ ਆਪਾਂ ਨੂੰ ਨਰ ਮਦੀਨ ਦਾ ਨਹੀਂ ਪਤਾ ਲੱਗ ਰਿਹਾ ਕਿਹੜਾ ਹੈਗਾ, ਕਿਉਂਕਿ ਇਹ ਹੁਣੀ ਆਈ ਸੀ। ਚਲੋ ਮੈਂ ਵੀਡੀਓ ਬਣਾ ਕੇ ਪਾ ਦਈਏ ਬਾਈ। ਇਹਦੇ ਬੋਦੀ ਆ ਬਾਈ ਤੇ ਆ ਬਿਨਾਂ ਬੋਦੀ ਵਾਲਾ। ਠੀਕ ਆ ਬਾਈ ਜੀ, ਲਓ ਬਾਈ ਜੀ ਕਰ ਲਓ ਚੈੱਕ। ਠੀਕ ਆ ਬਾਈ ਜੀ, ਕਰੋ ਬਾਈ ਚੈੱਕ। ਬਾਕੀ ਚੈਨਲ ਨੂੰ ਕਰ ਲਿਓ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਆ ਬਾਈ ਜਲਦੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।